ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ।
ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ।
ਹੈਂ?
ਤੁਹਾਡਾ ਕੀ ਨਾਂ ਸੀ?
ਮੇਰਾ ਨਾਂ ਸਲਵਿੰਦਰ।
ਤੁਹਾਡੀ ਬੇਟੀ ਸੀਗੀ?
ਹਾਂਜੀ।
ਕੀ ਨਾਂ ਕੀ ਸੀ?
ਹੈਂ?
ਕੀ ਨਾਂ ਕੀ ਉਹਨਾਂ ਦਾ?
ਕਰਨਦੀਪ ਜੀ।
ਕੀ ਹੋਇਆ ਕੀ ਸੀਗਾ?
ਪਤਾ ਨਹੀਂ, ਇੱਥੇ ਬਸ ਮੈਂ ਤੇ ਆ ਗਈ, ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ।
ਹੂੰ ਕੀ ਕੋਈ ਪਹਿਲਾਂ ਹੀ ਲੜਾਈ ਲੜੂਈ ਰਹਿੰਦੀ ਸੀ, ਕੀ ਸੀਗਾ?
ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ।
ਹੂੰ ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ?
ਮੈਂ ਕੀ ਕਰਾਂ? ਹੈਂ?
ਵਿਆਹ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਤਿੰਨ ਕੁ ਸਾਲ ਹੋ ਗਏ। ਹਾਂ, ਤਿੰਨ ਤਿੰਨ ਸਾਲ ਹੋ ਗਏ।
ਹੂੰ
ਹਾਂ, ਤਿੰਨ ਸਾਲ ਹੋ ਗਏ।
ਕੀ ਕਾਰਨ ਕੀ ਸੀਗਾ, ਮਾਰਦੇ ਕੁੱਟਦੇ ਕਿਉਂ ਸੀਗੇ?
ਕੀ ਪਤਾ ਹੁਣ ਇਹਨਾਂ ਨੂੰ ਪਤਾ ਹੋਵੇ, ਮੈਂ ਤੇ ਆਪਦੇ ਘਰੇ ਬੈਠੀ, ਮੈਨੂੰ ਤਾਂ ਪਤਾ ਨਹੀਂ।
ਹੂੰ ਹੂੰ ਅੱਛਾ।
ਹਾਂ,
ਕਿਹਨੇ ਕਿਹਨੇ ਮਾਰਿਆ ਤੁਹਾਡੇ ਕੋਲ?
ਇਹ ਤਿੰਨੇ ਹੀ ਸੀ ਘਰੇ, ਹੁਣ ਉਸ ਟਾਈਮ ਤੇ ਤਾਂ ਮੈਂ ਵੀ ਨਹੀਂ ਹੈਗੀ ਸਭ।
ਹੂੰ
ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਅਹ, ਕੱਕਾ ਤੇ ਅਹ, ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਕਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੇ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ ਸ਼ੱਕ ਦੇ।
ਹੂੰ ਹੂੰ ਕੌਣ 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 ਸੀ?
ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਨਹੀਂ, ਮਾਰਨ ਵਾਲੇ ਕੌਣ ਸੀ? ਹੂੰ ਘਰ
ਹਾਂਜੀ, ਤਿੰਨੇ ਜਣੇ ਸੀ।
ਕੀ ਹੈ, ਕੀ ਕਾਰਨ ਕੀ ਸੀਗਾ, ਕਿਉਂ ਮਾਰਿਆ?
ਸਾਨੂੰ ਪਤਾ ਨਹੀਂ, ਕਹੀ ਜਾਂਦੇ ਸੀ ਆਖੇ ਬਾਲਣ ਨੂੰ ਜਾਂਦੀ ਸੀ, ਉੱਥੋਂ ਲੈ ਕੇ ਆਇਆ ਇਹਦਾ ਸਹੁਰਾ ਫੜ ਕੇ ਵੀ ਆ ਜਾ, ਨਹੀਂ ਬਾਲਣ ਲਿਆਉਣਾ, ਤੇ ਜਦੋਂ ਅੰਦਰ ਵਾੜੀ ਨਾਲ ਦੀ ਨਾਲ ਕੁੱਟਣ ਲੱਗ ਪਿਆ।
ਹੂੰ
ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ।
ਹੂੰ ਕਿੰਨੇ ਬੱਚੇ ਕਿੰਨੇ ਨੇ?
ਹਾਂਜੀ, ਇੱਕ ਹੀ ਆ ਜੀ।
ਇੱਕੋ ਹੀ ਬੱਚਾ?
ਹਾਂਜੀ, ਇੱਕ ਹੀ ਬੱਚਾ। ਹਾਂਜੀ
ਕੀ ਕਾਰਨ, ਮਤਲਬ ਤਿੰਨੇ ਜਿਹੜੇ ਜੇ ਜਿਹੜਾ ਮਤਲਬ ਉਹਦਾ ਘਰ ਵਾਲਾ, ਸਹੁਰਾ ਤੇ ਤਿੰਨੇ ਕੁੱਟਦੇ ਮਾਰ?
ਹਾਂਜੀ ਹਾਂਜੀ ਤਿੰਨੇ ਹੀ। ਕੱਲ ਤੇ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਵੇਖਿਆ ਆ, ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ ਇਹਦੇ ਸਹੁਰੇ ਨੇ ਵੀ ਮਾਰਿਆ
ਹੂੰ ਹੂੰ ਮਾਰ ਕੇ ਫਿਰ ਕਿੱਥੇ ਰੱਖ ਦਿੱਤੀ?
ਤੇ ਮਾਰ ਕੇ ਅੰਦਰ, ਹਾਂਜੀ, ਡਰਮ ਵਿੱਚ ਪਾਤੀ।
ਹੂੰ ਡਰਮ।
ਹਾਂਜੀ,
ਕੋਈ ਪਤਾ ਨਹੀਂ ਕਾਰਨ ਦਾ ਵੀ ਕਿਉਂ ਕੁੱਟਦੇ ਮਾਰਦੇ ਸੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ। ਅਸੀਂ ਤੇ ਇਹੀ ਸੁਣਦੇ ਸਾਂਗੇ ਤੇ ਬਾਕੀ ਚਲੋ ਜਿੰਨਾ ਕੁ ਅਸੀਂ ਸੁਣਿਆ ਓਨਾ ਕੁ ਤੁਹਾਨੂੰ ਅਸੀਂ ਦੱਸਤਾ।
ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ।
ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ।
ਹੈਂ?
ਤੁਹਾਡਾ ਕੀ ਨਾਂ ਸੀ?
ਮੇਰਾ ਨਾਂ ਸਲਵਿੰਦਰ।
ਤੁਹਾਡੀ ਬੇਟੀ ਸੀਗੀ?
ਹਾਂਜੀ।
ਕੀ ਨਾਂ ਕੀ ਸੀ?
ਹੈਂ?
ਕੀ ਨਾਂ ਕੀ ਉਹਨਾਂ ਦਾ?
ਕਰਨਦੀਪ ਜੀ।
ਕੀ ਹੋਇਆ ਕੀ ਸੀਗਾ?
ਪਤਾ ਨਹੀਂ, ਇੱਥੇ ਬਸ ਮੈਂ ਤੇ ਆ ਗਈ, ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ।
ਹੂੰ ਕੀ ਕੋਈ ਪਹਿਲਾਂ ਹੀ ਲੜਾਈ ਲੜੂਈ ਰਹਿੰਦੀ ਸੀ, ਕੀ ਸੀਗਾ?
ਬਸ ਆਹ ਹੀ ਸੀ। ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ।
ਹੂੰ ਕਿੰਨਾ ਟਾਈਮ ਹੋ ਗਿਆ ਵਿਆਹ ਕੇ?
ਮੈਂ ਕੀ ਕਰਾਂ? ਹੈਂ?
ਵਿਆਹ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਤਿੰਨ ਕੁ ਸਾਲ ਹੋ ਗਏ। ਹਾਂ, ਤਿੰਨ ਤਿੰਨ ਸਾਲ ਹੋ ਗਏ।
ਹੂੰ
ਹਾਂ, ਤਿੰਨ ਸਾਲ ਹੋ ਗਏ।
ਕੀ ਕਾਰਨ ਕੀ ਸੀਗਾ, ਮਾਰਦੇ ਕੁੱਟਦੇ ਕਿਉਂ ਸੀਗੇ?
ਕੀ ਪਤਾ ਹੁਣ ਇਹਨਾਂ ਨੂੰ ਪਤਾ, ਮੈਂ ਤੇ ਆਪਦੇ ਘਰੇ ਬੈਠੀ, ਮੈਨੂੰ ਤਾਂ ਪਤਾ ਨਹੀਂ।
ਹੂੰ ਹੂੰ
ਹਾਂ,
ਕਿਹਨੇ ਕਿਹਨੇ ਮਾਰਿਆ ਤੁਹਾਡੇ ਕੋਲ?
ਇਹ ਤਿੰਨੇ ਹੀ ਸੀ ਘਰੇ, ਹੁਣ ਉਸ ਟਾਈਮ ਤੇ ਤਾਂ ਮੈਂ ਵੀ ਨਹੀਂ ਹੈਗੀ ਸਕੂ।
ਹੂੰ
ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਅਹ, ਕੱਕਾ ਤੇ ਅਹ, ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਕਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਇਹਨੂੰ ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੇ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ ਸ਼ੱਕ ਦੇ।
ਹੂੰ ਹੂੰ ਕੌਣ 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 ਸੀ?
ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਨਹੀਂ, ਮਾਰਨ ਵਾਲੇ ਕੌਣ? ਹੂੰ ਘਰ
ਹਾਂਜੀ, ਤਿੰਨੇ ਜਣੇ ਸੀ।
ਕੀ ਹੈ, ਕੀ ਕਾਰਨ ਕੀ ਸੀਗਾ, ਕਿਉਂ ਮਾਰਿਆ?
ਸਾਨੂੰ ਪਤਾ ਨਹੀਂ, ਕਹੀ ਜਾਂਦੇ ਸੀ ਆਖੇ ਬਾਲਣ ਨੂੰ ਜਾਂਦੀ ਸੀ, ਉੱਥੋਂ ਲੈ ਕੇ ਆਇਆ ਇਹਦਾ ਸਹੁਰਾ ਫੜ ਕੇ ਵੀ ਆ ਜਾ, ਨਹੀਂ ਬਾਲਣ ਲਿਆਉਣਾ, ਤੇ ਜਦੋਂ ਅੰਦਰ ਵਾੜੀ ਨਾਲ ਦੀ ਨਾਲ ਕੁੱਟਣ ਲੱਗ ਪਿਆ।
ਹੂੰ ਹੂੰ
ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ।
ਹੂੰ ਕਿੰਨੇ ਬੱਚੇ ਕਿੰਨੇ ਨੇ?
ਹਾਂਜੀ, ਇੱਕ ਹੀ ਆ ਜੀ।
ਇੱਕੋ ਹੀ ਬੱਚਾ?
ਹਾਂਜੀ, ਇੱਕ ਹੀ ਬੱਚਾ। ਹਾਂਜੀ
ਕੀ ਕਾਰਨ, ਮਤਲਬ ਤਿੰਨੇ ਜਿਹੜੇ ਨੇ, ਜੇ ਤਰ੍ਹਾਂ ਮਤਲਬ ਉਹਦਾ ਘਰ ਵਾਲਾ, ਸਹੁਰਾ ਤੇ ਤਿੰਨੇ ਕੁੱਟਦੇ ਮਾਰ?
ਹਾਂਜੀ ਹਾਂਜੀ ਤਿੰਨੇ ਹੀ। ਕੱਲ ਤੇ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਵੇਖਿਆ ਆ, ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ ਇਹਦੇ ਸਹੁਰੇ ਨੇ ਵੀ ਮਾਰਿਆ
ਹੂੰ ਹੂੰ ਮਾਰ ਕੇ ਫਿਰ ਕਿੱਥੇ ਰੱਖ ਦਿੱਤੀ?
ਤੇ ਮਾਰ ਕੇ ਅੰਦਰ, ਹਾਂਜੀ, ਡਰਮ ਵਿੱਚ ਪਾਤੀ।
ਹੂੰ
ਹਾਂਜੀ,
ਕੋਈ ਪਤਾ ਨਹੀਂ ਕਾਰਨ ਦਾ ਵੀ ਕਿਉਂ ਕੁੱਟਦੇ ਮਾਰਦੇ ਸੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ।
ਹੂੰ
ਅਸੀਂ ਤੇ ਇਹੀ ਸੁਣਦੇ ਸਾਂਗੇ ਤੇ ਬਾਕੀ ਚਲੋ ਜਿੰਨਾ ਕੁ ਅਸੀਂ ਸੁਣਿਆ ਉਨਾ ਕੁ ਤੁਹਾਨੂੰ ਅਸੀਂ ਦੱਸਤਾ।
ਹੂੰ।